ਸਤਿਨਾਮ ਸ੍ਰੀ ਵਾਹਿਗੁਰੂ ਜੀ। ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਜੀਵਨ ਕਾਲ ਵਿੱਚ ਕੁੱਲ ਚਾਰ ਜੰਗਾਂ ਲੜੀਆਂ ਸਨ, ਜਿਨ੍ਹਾਂ ਵਿੱਚੋਂ ਪਹਿਲੀ ਜੰਗ ਉਸ ਸਮੇਂ ਹੋਈ ਜਦੋਂ ਗੁਰੂ ਸਾਹਿਬ ਜੀ ਦੇ ਕੁਝ ਸਿੱਖ ਅੰਮ੍ਰਿਤਸਰ ਦੇ ਨੇੜੇ ਜੰਗਲਾਂ ਵਿੱਚ ਸ਼ਿਕਾਰ ਖੇਡਣ ਗਏ ਸਨ ਤੇ ਦੂਸਰੇ ਪਾਸੇ ਕੋਈ 4 ਕੁ ਕੋਹ ਦੀ ਦੂਰੀ ਤੇ ਮੁਗਲ ਫੌਜ ਦਾ ਜਰਨੈਲ ਸ਼ਾਹਜਹਾਨ ਵੀ ਆਪਣੀਆਂ ਸ਼ਾਹੀ ਫੌਜਾਂ ਨਾਲ ਸ਼ਿਕਾਰ ਖੇਡਣ ਆਇਆ ਸੀ। ਮੁਗਲਾਂ ਨੇ ਇੱਕ ਗਰੁੜ ਨਾਮ ਦੇ ਪੰਛੀ ਦਾ ਸ਼ਿਕਾਰ ਕਰਨ ਲਈ ਆਪਣਾ ਚਿੱਟਾ ਬਾਜ਼ ਉਸ ਪੰਛੀ ਦੇ ਮਗਰ ਛੱਡ ਦਿੱਤਾ ਤੇ ਮੁਗਲਾਂ ਦਾ ਉਹ ਬਾਜ਼ ਉਸ ਪੰਛੀ ਦਾ ਪਿੱਛਾ ਕਰਦਾ ਕਰਦਾ ਸਿੱਖਾਂ ਦੇ ਇਲਾਕੇ ਵੱਲ ਆ ਗਿਆ ਤੇ ਇੱਧਰੋਂ ਸਿੱਖਾਂ ਨੇ ਵੀ ਆਪਣਾ ਬਾਜ਼ ਸ਼ਿਕਾਰ ਲਈ ਛੱਡਿਆ ਹੋਇਆ ਸੀ। ਤਾਂ ਆਸਮਾਨ ਵਿੱਚ ਦੋਨਾਂ ਬਾਜ਼ਾਂ ਦਾ ਟਾਕਰਾ ਹੋਇਆ ਤੇ ਦੋਨਾਂ ਬਾਜ਼ਾਂ ਨੇ ਇੱਕ ਦੂਸਰੇ ਦਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਲੜਾਈ ਦੇ ਦੌਰਾਨ ਸਿੱਖਾਂ ਦੇ ਬਾਜ਼ ਨੇ ਮੁਗਲਾਂ ਦੇ ਸਫੇਦ ਬਾਜ਼ ਨੂੰ ਕਾਬੂ ਕਰ ਲਿਆ ਤੇ ਜ਼ਮੀਨ ਉੱਤੇ ਸੁੱਟ ਲਿਆ। ਜਿਵੇਂ ਹੀ ਮੁਗਲਾਂ ਦਾ ਬਾਜ਼ ਥੱਲੇ ਡਿੱਗਿਆ ਤਾਂ ਸਿੱਖਾਂ ਨੇ ਉਸ ਬਾਜ਼ ਨੂੰ ਫੜ ਲਿਆ ਤੇ ਆਪਣੇ ਕੋਲ ਰੱਖ ਲਿਆ। ਮੁਗਲਾਂ ਦੇ ਸੈਨਿਕ ਆਪਣੇ ਬਾਜ਼ ਦੀ ਭਾਲ ਕਰਦੇ ਕਰਦੇ ਸਿੱਖਾਂ ਦੇ ਕੋਲ ਪਹੁੰਚ ਗਏ ਤੇ ਜਦੋਂ ਉਹਨਾਂ ਨੇ ਵੇਖਿਆ ਕਿ ਬਾਜ਼ ਨੂੰ ਸਿੱਖਾਂ ਨੇ ਫੜ ਲਿਆ ਹੈ, ਤਾਂ ਹੰਕਾਰੇ ਹੋਏ ਮੁਗਲਾਂ ਨੇ ਸਿੱਖਾਂ ਉੱਤੇ ਰੋਅਬ ਮਾਰਿਆ ਕਿ ਤੁਸੀਂ ਜਾਣਦੇ ਨਹੀਂ ਹੋ ਕਿ ਇਹ ਬਾਜ਼ ਜੋ ਤੁਸਾਂ ਨੇ ਫੜਿਆ ਹੈ, ਇਹ ਮੁਗਲ ਬਾਦਸ਼ਾਹ ਦਾ ਹੈ, ਤੁਰੰਤ ਇਸ ਨੂੰ ਸਾਨੂੰ ਵਾਪਸ ਕੀਤਾ ਜਾਵੇ। ਪਰ ਮੁਗਲਾਂ ਦੇ ਮੰਗ ਕਰਨ ਤੇ ਸਿੱਖਾਂ ਨੇ ਬਾਜ਼ ਵਾਪਸ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ। ਮੁਗਲ ਸੈਨਿਕਾਂ ਨੇ ਸਿੱਖਾਂ ਦੀ ਇਹ ਗੱਲ ਸ਼ਾਹਜਹਾਨ ਨੂੰ ਜਾ ਦੱਸੀ ਤੇ ਆਖਿਆ ਕਿ ਅੱਜ ਤਾਂ ਸਿੱਖਾਂ ਨੇ ਸਾਡੇ ਬਾਜ਼ ਨੂੰ ਹੱਥ ਪਾਇਆ ਹੈ ਤੇ ਕੱਲ੍ਹ ਨੂੰ ਸਾਡੇ ਤਾਜ ਨੂੰ ਵੀ ਪਾਉਣਗੇ। ਤਾਂ ਮੁਗਲ ਸੈਨਿਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਸ਼ਾਹਜਹਾਨ ਕ੍ਰੋਧ ਵਿੱਚ ਆ ਗਿਆ ਤੇ ਭੜਕੇ ਹੋਏ ਸ਼ਾਹਜਹਾਨ ਨੇ ਭਰੇ ਦਰਬਾਰ ਵਿੱਚ ਐਲਾਨ ਕਰ ਦਿੱਤਾ, ਜਿੱਥੇ ਮੁਗਲਾਂ ਦੇ ਵੱਡੇ ਵੱਡੇ ਯੋਧੇ ਤੇ ਜਰਨੈਲ ਬੈਠੇ ਹੋਏ ਸਨ, ਸ਼ਾਹਜਹਾਨ ਨੇ ਦਰਬਾਰ ਵਿੱਚ ਇੱਕ ਪਾਨ ਦਾ ਬੀੜਾ ਰੱਖਿਆ ਤੇ ਇੱਕ ਨੰਗੀ ਤਲਵਾਰ ਰੱਖੀ ਤੇ ਆਖਿਆ ਕਿ ਉੱਠੋ, ਕੋਈ ਤੇ ਮਾਈ ਦਾ ਲਾਲ ਉੱਠੋ, ਜਿਹੜਾ ਸਿੱਖਾਂ ਦੇ ਛੇਵੇਂ ਗੁਰੂ ਨੂੰ ਹਰਾ ਕੇ ਤੇ ਬੰਨ੍ਹ ਕੇ ਇੱਥੇ ਲੈ ਕੇ ਆਵੇ। ਤਾਂ ਸ਼ਾਹਜਹਾਨ ਦੀ ਇਸ ਵੰਗਾਰ ਤੋਂ ਬਾਅਦ ਇੱਕ 26 ਸਾਲ ਦਾ ਨੌਜਵਾਨ ਉੱਠਿਆ, ਜਿਸ ਦਾ ਨਾਮ ਮੁਖਲਿਸ ਖਾਨ ਸੀ। ਮੁਖਲਿਸ ਖਾਂ ਬਹੁਤ ਹੰਕਾਰਿਆ ਹੋਇਆ ਸੀ ਤੇ ਕਹਿਣ ਲੱਗਾ ਕਿ ਮੈਂ ਲੈ ਕੇ ਆਵਾਂਗਾ ਸਿੱਖਾਂ ਦੇ ਗੁਰੂ ਨੂੰ, ਤੇ ਜੇਕਰ ਮੈਂ ਜਿਉਂਦਾ ਨਾ ਮੁੜਿਆ ਤਾਂ ਉਸ ਦਾ ਸਿਰ ਨੇਜੇ ਤੇ ਟੰਗ ਕੇ ਲੈ ਕੇ ਆਵਾਂਗਾ। ਸ਼ਾਹਜਹਾਨ ਨੇ ਮੁਖਲਿਸ ਖਾਨ ਨੂੰ 7000 ਸੈਨਿਕਾਂ ਦੀ ਫੌਜ ਦਿੱਤੀ ਤੇ ਗੁਰੂ ਸਾਹਿਬ ਜੀ ਤੇ ਹਮਲਾ ਕਰਨ ਲਈ ਸ੍ਰੀ ਅੰਮ੍ਰਿਤਸਰ ਭੇਜ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਤੇ ਮੁਖਲਿਸ ਖਾਂ ਜਦੋਂ ਆਹਮੋ ਸਾਹਮਣੇ ਹੋਏ ਤਾਂ ਹੰਕਾਰੇ ਹੋਏ ਮੁਖਲਿਸ ਖਾਂ ਨੇ ਗੁਰੂ ਜੀ ਨੂੰ ਚੁਣੌਤੀ ਦਿੱਤੀ ਕਿ ਆਪਣੇ ਆਪ ਨੂੰ ਜਿੰਦਾ ਸਾਡੇ ਹਵਾਲੇ ਕਰ ਦੇਵੋ, ਨਹੀਂ ਤਾਂ ਤੁਸੀਂ ਮੇਰੀ ਤਲਵਾਰ ਦੀ ਤਾਕਤ ਨੂੰ ਨਹੀਂ ਜਾਣਦੇ ਹੋ। ਜੇਕਰ ਤੁਸੀਂ ਮੇਰੇ ਨਾਲ ਜਿੰਦਾ ਨਹੀਂ ਚੱਲੋਗੇ ਤਾਂ ਮੈਂ ਤੁਹਾਡਾ ਸਿਰ ਨੇਜੇ ਤੇ ਟੰਗ ਕੇ ਲੈ ਕੇ ਜਾਵਾਂਗਾ। ਤਾਂ ਗੁਰੂ ਸਾਹਿਬ ਜੀ ਨੇ ਮੁਖਲਿਸ ਖਾਨ ਨੂੰ ਕਿਹਾ ਕਿ ਤੇਰੀ ਇਹ ਮਨਸਾ ਕਦੇ ਵੀ ਪੂਰੀ ਨਹੀਂ ਹੋਵੇਗੀ। ਤੂੰ ਸਾਡੇ ਤੇ ਚੜ੍ਹ ਕੇ ਆਇਆ ਹੈ, ਇਸ ਲਈ ਪਹਿਲਾ ਵਾਰ ਵੀ ਤੂੰ ਹੀ ਕਰੇਂਗਾ। ਇੱਕ ਨਹੀਂ, ਦੋ ਨਹੀਂ, ਤੈਨੂੰ ਤਿੰਨ ਵਾਰ ਦਿੱਤੇ ਜਾਣਗੇ ਤੇ ਚੌਥਾ ਵਾਰ ਸਾਡਾ ਹੋਵੇਗਾ। ਮੁਖਲਿਸ ਖਾਨ ਨੇ ਗੁਰੂ ਜੀ ਤੇ ਪਹਿਲਾ ਵਾਰ ਕੀਤਾ, ਜਿਹੜਾ ਕਿ ਖਾਲੀ ਚਲਾ ਗਿਆ। ਦੂਸਰਾ ਤੇ ਤੀਸਰਾ ਵਾਰ ਗੁਰੂ ਜੀ ਨੇ ਆਪਣੀ ਢਾਲ ਨਾਲ ਰੋਕ ਦਿੱਤਾ ਤੇ ਕਿਹਾ ਕਿ ਤੇਰੇ ਤਿੰਨ ਵਾਰ ਪੂਰੇ ਹੋ ਚੁੱਕੇ ਨੇ ਤੇ ਚੌਥਾ ਵਾਰ ਹੁਣ ਸਾਡਾ ਹੈ। ਇਹ ਸ਼ਬਦ ਬੋਲ ਕੇ ਗੁਰੂ ਸਾਹਿਬ ਜੀ ਨੇ ਇੱਕ ਹੀ ਜ਼ੋਰਦਾਰ ਵਾਰ ਕੀਤਾ, ਜਿਸ ਨਾਲ ਮੁਖਲਿਸ ਖਾਂ ਅੱਧ ਵਿੱਚੋਂ ਚੀਰਿਆ ਗਿਆ ਤੇ ਉਸ ਦੇ ਸਰੀਰ ਦੇ ਦੋ ਫਾੜ ਹੋ ਗਏ। ਮੁਖਲਿਸ ਖਾਂ ਦੇ ਸਰੀਰ ਦੇ ਦੋ ਟੋਟੇ ਜ਼ਮੀਨ ਉੱਤੇ ਡਿੱਗ ਪਏ ਤੇ ਮੁਗਲ ਫੌਜ ਵਿੱਚ ਭਗਦੜ ਮਚ ਗਈ। ਉਸ ਜੰਗ ਵਿੱਚ ਮੁਗਲ ਫੌਜ ਦੀ ਗਿਣਤੀ 7000 ਸੀ ਅਤੇ ਸਿੱਖ ਫੌਜ ਦੀ ਗਿਣਤੀ 700 ਸੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।